ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਇਸ ਨਗਰ ਦੇ ਵਿੱਚ ਕੰਮ ਹੁੰਦੇ ਰਹਿਣਗੇ। ਪਰ ਅੱਜ ਦਾ ਜੋ ਮਕਸਦ ਹੈ, ਅੱਜ ਉਸ ਤੇ ਮੈਂ ਜ਼ਰੂਰ ਦੋ ਮਿੰਟ ਬੋਲਣਾ ਚਾਹੂੰਗਾ। ਤਾਂ ਬਲਜੀਤ ਸਿੰਘ ਜੀ, ਬੜੇ ਸੌਖੇ ਤਰੀਕੇ ਨਾਲ ਡਾਕਟਰ ਸਾਹਿਬ ਨੇ ਸਾਰੀਆਂ ਗੱਲਾਂ ਜਦੋਂ ਕੀਤੀਆਂ, ਇੱਕ ਲਾਈਨ ਕਹਿ ਕੇ ਗਏ ਕਿ ਤਕਰੀਬਨ ਸੱਤ ਤੋਂ ਅੱਠ ਲੱਖ ਰੁਪਏ ਦਾ ਖਰਚਾ ਇਸ ਜਿਹੜਾ ਤੁਸੀਂ ਇਹ ਕਾਰਜ ਵਿੱਢਿਆ ਪੰਚਾਇਤ ਦੀ ਸਹਿਯੋਗ ਜ਼ਰੀਏ ਔਰ ਫਾਊਂਡੇਸ਼ਨ ਦੇ ਜ਼ਰੀਏ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬੜੀ ਹਿੰਮਤ ਚਾਹੀਦੀ ਹੈ ਆਪਦੀ ਨੇਕ ਕਮਾਈ ਵਿੱਚੋਂ ਇਸ ਤਰੀਕੇ ਨਾਲ ਪੈਸਾ ਖਰਚ ਕਰਨਾ, ਬਹੁਤ ਹਿੰਮਤ ਚਾਹੀਦੀ। ਆਪਾਂ ਲਾਈਟਾਂ ਤੇ ਖੜੀ ਹੋਈਏ ਜਾਂ ਕਿਤੇ ਜਿੱਥੇ ਗੱਡੀ ਆਪਣੀ ਖੜ ਜਾਂਦੀ ਹੈ, ਕੋਈ ਗਰੀਬ ਆਪਣੇ ਤੋਂ ਦਸ ਜਾਂ ਵੀਹ ਜਾਂ ਪੰਜਾਹ ਰੁਪਏ ਦੀ ਅਪੇਖਸ਼ਾ ਰੱਖਣ ਆਉਂਦਾ ਹੈ ਤਾਂ ਉਦੋਂ ਸਭ ਤੋਂ ਛੋਟਾ ਨੋਟ ਜੇਬ ਚੋਂ ਕੱਢਿਆ ਜਾਂਦਾ ਹੈ ਉਹਨੂੰ ਦੇਣ ਲਈ। ਸੱਤ ਤੋਂ ਅੱਠ ਲੱਖ ਰੁਪਇਆ ਤੁਸੀਂ ਖਰਚ ਰਹੇ ਹੋ, ਤੁਹਾਨੂੰ ਉਹ ਸਾਰੇ ਪਰਿਵਾਰਾਂ ਨੇ ਦੁਆਵਾਂ ਜ਼ਰੂਰ ਦੇਣੀਆਂ, ਸਭ ਦਾ ਧੰਨਵਾਦ ਜ਼ਰੂਰ ਕਰਨਾ, ਪਰ ਤੁਹਾਡੀ ਇਸ ਸੋਚ ਨੂੰ, ਇਸ ਹਿੰਮਤ ਨੂੰ ਸਲੂਟ ਹੈ। ਸੱਚੇ ਪਾਤਸ਼ਾਹ ਹਮੇਸ਼ਾ ਹੀ ਤੁਹਾਨੂੰ ਤੁਹਾਡੀਆਂ ਨੇਕ ਕਮਾਈਆਂ ਦੇ ਵਿੱਚ ਬਰਕਤ ਪਾਵੇ ਔਰ ਤੁਸੀਂ ਇਸੇ ਤਰੀਕੇ ਨਾਲ ਸਮਾਜ ਦੀ ਸੇਵਾ ਕਰਦੇ ਰਹੋ। ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ, ਕੋਈ ਵੀ ਹੋਵੇ, ਮੈਂ ਕਿਸੇ ਸਰਕਾਰ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨ ਲਈ ਖੜਾ, ਪਰ ਇਹੋ ਜਿਹੇ ਜਿਹੜੀ ਸਾਡੇ ਸਮਾਜ ਸੇਵੀ ਹੈ, ਇਹਨਾਂ ਨੂੰ ਜ਼ਰੂਰ ਕਿਸੇ ਕਿਸਮ ਦੀ ਆਇਡੈਂਟੀਫਿਕੇਸ਼ਨ, ਰੈਕਗਨੀਸ਼ਨ ਹੋਣੀ ਚਾਹੀਦੀ ਹੈ। ਬਹੁਤ ਮੈਂ ਵਧਾਈ ਦਿੰਦਾ ਸਰ ਤੁਹਾਡੇ ਨੂੰ, ਤੁਹਾਡੀ ਸੋਚ ਨੂੰ ਔਰ ਸਾਰੀ ਪੰਚਾਇਤ ਨੂੰ ਔਰ ਡਾਕਟਰ ਸਾਹਿਬ ਨੂੰ। ਮੈਂ ਤਾਂ ਡਾਕਟਰ ਸਾਹਿਬ ਬਾਰੇ ਬਹੁਤ ਕੁਝ ਬੋਲ ਸਕਦਾ, ਬਟ ਬਹੁਤ ਉਪਰਾਲਾ ਕੀਤਾ, ਪਰ ਮੈਂ ਹਿੰਮਤ ਨਹੀਂ ਹਾਰੀ। ਦੋ ਹਜ਼ਾਰ ਬਾਈ 'ਚ ਫਿਰ ਇਲੈਕਸ਼ਨ ਆਈ, ਮੈਂ ਫਿਰ ਇਲੈਕਸ਼ਨ ਲੜਿਆ, ਫਿਰ ਇਲੈਕਸ਼ਨ ਹਾਰਿਆ, ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਇਸ ਨਗਰ ਦੇ ਨਾਲ ਉੱਨੀ ਤੋਂ ਲੈ ਕੇ ਅੱਜ ਤੱਕ ਜੁੜਿਆ ਰਿਹਾ। ਮੈਂ ਸੋਚਦਾ ਮੇਰੇ 'ਚ ਹੀ ਕਿਤੇ ਕਮੀ ਰਹਿ ਗਈ ਕਿ ਜੋ ਸਾਥ ਮੈਂ ਇਸ ਨਗਰ ਤੋਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਮੰਗਦਾ ਸੀ, ਉਹ ਉਸ ਕਿਸਮ ਦਾ ਮੈਨੂੰ ਸਾਥ ਨਹੀਂ ਮਿਲਿਆ। ਨਤੀਜੇ ਦੱਸਦੇ ਆ, ਕੋਈ ਮੈਂ ਆਪ 'ਚ ਗੱਲ ਨਹੀਂ ਕਰ ਰਿਹਾ।
ਮੈਂ ਦੋ ਵਾਰੀ ਹਾਰ ਕੇ, ਇਲੈਕਸ਼ਨ ਉੱਨੀ ਦੀ ਵੀ ਹਾਰ ਕੇ, ਸਰਦਾਰ ਲਖਬੀਰ ਸਿੰਘ ਨੂੰ ਪੁੱਛ ਲਿਓ, ਮੈਂ ਜ਼ਿਆਦਾ ਆਂਕੜਿਆਂ 'ਚ ਨਹੀਂ ਜਾਊਂਗਾ ਕਿ ਕਿੰਨੇ ਪੈਸੇ ਇਸ ਨਗਰ ਨੂੰ ਸਰਕਾਰ ਨੇ ਦਿੱਤੇ, ਪਰ ਜਿੰਨੇ ਵੀ ਉਹ ਪੈਸੇ ਦਿੱਤੇ ਮੇਰਾ ਉਸ ਦੇ ਵਿੱਚ ਯੋਗਦਾਨ ਸੀਗਾ, ਥੋੜਾ ਬਹੁਤਾ ਜਿੰਨਾ ਵੀ ਸੀਗਾ। ਔਰ ਅੱਜ ਵੀ ਜਿਹੜੀ ਇਹ ਨਵੀਂ ਪੰਚਾਇਤ ਚੁਣੀ ਹੈ, ਮੈਂ ਇਹਨਾਂ ਨੂੰ ਯਕੀਨ ਦਿਵਾਉਣਾ, ਇਸ ਟਾਈਮ ਸਰਕਾਰ ਤਾਂ ਹੈ ਨਹੀਂ, ਜ਼ਿੰਮੇਵਾਰੀ ਤਾਂ ਜਿਹੜੇ ਐਮਐਲਏ ਸਾਹਿਬ ਹੈ ਇੱਥੋਂ ਦੇ, ਜਿਨ੍ਹਾਂ ਨੂੰ ਉੱਨੀ ਚ ਵੀ ਜਿਤਾਇਆ, ਜਿਨ੍ਹਾਂ ਨੂੰ ਬਾਈ ਚ ਵੀ ਜਿਤਾਇਆ, ਜਾਂ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਾਂ ਜ਼ਿੰਮੇਵਾਰੀ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੀ ਬਣਦੀ। ਪਰ ਇਸ ਦੇ ਬਾਵਜੂਦ ਕਿਉਂਕਿ ਜਿਹੜੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਹੈ ਉਹ ਕਾਂਗਰਸ ਪਾਰਟੀ ਵੱਲੋਂ ਚੁਣੇ ਗਏ ਹੈ। ਪੰਚਾਇਤ ਕੁਝ ਦਿਨ ਪਹਿਲਾਂ ਆਪਦੇ ਮਸਲੇ ਲੈ ਕੇ ਆਏ ਸੀ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਨੂੰ ਉਹਨਾਂ ਦੇ ਐਮਪੀ ਲੈਡ ਫੰਡ ਵਿੱਚੋਂ ਕੋਈ ਸਹਾਇਤਾ ਹੋਵੇ। ਡਾਕਟਰ ਅਮਰ ਸਿੰਘ ਜਿਹੜੇ ਇਸ ਪਿੰਡ ਦੇ ਵਸਨੀਕ ਹੈ, ਜਿਨ੍ਹਾਂ ਨੇ ਉੱਚ ਵਿੱਦਿਆ ਪ੍ਰਾਪਤ ਕਰਕੇ ਆਈਏਐਸ ਜਾ ਕੇ ਮੱਧਿਆ ਪ੍ਰਦੇਸ਼ ਦੇ ਵਿੱਚ ਸਾਰੀ ਨੌਕਰੀ ਕੀਤੀ, ਬਹੁਤ ਸਭ ਤੋਂ ਉੱਤੇ ਲੈਵਲ ਤੇ ਉੱਥੇ ਪਹੁੰਚਣ ਤੋਂ ਬਾਅਦ ਦਿੱਲੀ ਐਫਸੀਆਈ ਦੇ ਵਿੱਚ ਬਤੌਰ ਚੇਅਰਮੈਨ ਦੀ ਨੌਕਰੀ ਕੀਤੀ। ਅੱਜ ਦੂਸਰੀ ਵਾਰ ਫਤਿਹਗੜ੍ਹ ਸਾਹਿਬ ਤੋਂ ਐਮਪੀ ਬਣੇ ਆ। ਜਦੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਰ ਤੁਹਾਡੀ ਨਗਰ ਦੇ ਵਿੱਚ ਪੰਚਾਇਤ ਆਏ ਸੀ ਤੇ ਉਹ ਕੁਝ ਚਾਹੁੰਦੇ ਆ ਕਿ ਆਪਾਂ ਨਗਰ ਲਈ ਕਰੀਏ, ਕਿਉਂਕਿ ਪਿਛਲੀ ਵਾਰ ਵੀ ਉਹਨਾਂ ਨੇ ਜਦੋਂ ਮੈਂ ਬੇਨਤੀ ਕੀਤੀ ਸੀ ਪ੍ਰਵਾਨ ਕੀਤੀ ਸੀ ਤੇ ਅਸੀਂ ਦਸ ਲੱਖ ਰੁਪਈਆ ਤੇ ਸਹਿਮਤੀ ਬਣਾਈ ਕਿ ਜਿਹੜਾ ਆਹ ਕਿਸ਼ਤ ਹੈਗੀ ਹੈ ਇਸ ਵਾਰ ਦੀ ਐਮਪੀ ਲੈਡ ਦੀ, ਕਿਉਂਕਿ ਪੰਜ ਸਾਲ ਚੱਲ ਰਿਹਾ ਜੀ ਬਲਜੀਤ ਜੀ, ਹਰ ਸਾਲ ਐਮਪੀ ਨੂੰ ਪੰਜ ਕਰੋੜ ਦਿੱਤਾ ਜਾਂਦਾ ਆਪਦੇ ਪੂਰੇ ਹਲਕੇ ਵਿੱਚ, ਯਾਨੀ ਕਿ ਫਤਿਹਗੜ੍ਹ ਸਾਹਿਬ ਹਲਕੇ ਦੇ ਜਿਹੜੇ ਨੌ ਅਸੈਂਬਲੀ ਹਲਕੇ ਆ ਉਹਦੇ ਵਿੱਚ ਉਹ ਵਰਤ ਸਕਦੇ ਆ, ਪਰ ਕੁਝ ਗ੍ਰਾਂਟ ਦਾ ਹਿੱਸਾ ਉਹ ਫਤਿਹਗੜ੍ਹ ਸਾਹਿਬ ਤੋਂ ਬਾਹਰ ਵੀ ਵਰਤ ਸਕਦੇ ਆ, ਪਰ ਉਹ ਬੜਾ ਬੜਾ ਘੱਟ ਅਮਾਉਂਟ ਹੁੰਦਾ। ਫਿਰ ਇਹਨਾਂ ਨੇ ਇੱਕ ਕੰਮ ਲਈ ਬੇਨਤੀ ਕੀਤੀ ਕਿ ਇੱਥੇ ਇੱਕ ਸਾਡੀ ਧਰਮਸ਼ਾਲਾ ਹੈਗੀ ਹੈ ਐਸਸੀ ਪਰਿਵਾਰ ਲਈ, ਉੱਥੇ ਉਹ ਜੇ ਧਰਮਸ਼ਾਲਾ ਤੇ ਸਾਰਾ ਕੰਮ ਹੋ ਜੇ, ਉਹਦੀ ਰਿਪੇਅਰ ਹੋ ਜੇ, ਉਹਨੂੰ ਅਸੀਂ ਅੱਛੇ ਤਰੀਕੇ ਨਾਲ ਉਹਦਾ ਉੱਥੇ ਕੰਮ ਕਰਾ ਲਈਏ ਤੇ ਬੜਾ ਫਾਇਦਾ ਹੋਊਗਾ ਸਾਡੇ ਐਸਸੀ ਪਰਿਵਾਰਾਂ ਨੂੰ ਜਾਂ ਜਿਨ੍ਹਾਂ ਨੂੰ ਜ਼ਰੂਰਤ ਹੈ। ਉਹ ਦਸ ਲੱਖ ਦਾ ਇਹਨਾਂ ਨੇ ਐਸਟੀਮੇਟ ਬਾਰਾਂ ਲੱਖ ਬਣਾਇਆ। ਮੈਂ ਕਿਹਾ ਜੀ ਵੀ ਮੈਂ ਦਸ ਲੱਖ ਦੀ ਮਨਜ਼ੂਰੀ ਲਿੱਤੀ ਸੀ, ਪਰ ਮੈਂ ਅੱਜ ਤੁਸੀਂ ਤਾਂ ਪੰਦਰਾਂ ਲੱਖ ਕਹਿ ਗਏ, ਮੈਂ ਮਾਫੀ ਚਾਹੁੰਦਾ, ਮੈਂ ਪੰਦਰਾਂ ਲੱਖ ਦਾ ਨਹੀਂ ਐਲਾਨ ਕਰ ਸਕਦਾ, ਪਰ ਹਾਂ ਬਾਰਾਂ ਲੱਖ ਰੁਪਈਆ ਐਮਪੀ ਲੈਡ ਫੰਡ ਦੇ ਵਿੱਚੋਂ ਇਸ ਨਗਰ ਬੋਪਾਰਾਏ ਕਲਾਂ ਲਈ ਦੇਣ ਦਾ ਜੋ ਗੱਲਬਾਤ ਹੋਈ ਸੀ, ਉਸ ਨੂੰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਇੱਥੇ ਪਹੁੰਚਾ ਦਿਆਂਗੇ ਤਾਂ ਕਿ ਜਿਹੜੀ ਪੰਚਾਇਤ ਹੈਗੀ ਹੈ ਉਸ ਨੂੰ ਲਾ ਸਕੇ। ਔਰ ਮੈਂ ਹੱਥ ਜੋੜ ਕੇ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਕਿਉਂਕਿ ਇਹ ਪਿੰਡ, ਇਹ ਨਗਰ ਇੱਕ ਬਹੁਤ ਹਿਸਟੋਰੀਕਲੀ ਬੜਾ ਇੰਪੋਰਟੈਂਟ ਪਿੰਡ ਹੈ। ਬੜੀ ਇੱਥੇ ਤਪ ਹੋਇਆ ਹੋਇਆ ਹੈਗਾ, ਬਹੁਤ ਇੱਥੇ ਸੱਚੀਆਂ।